ਤੁਹਾਨੂੰ ਕਿੰਨੇ ਵਾਰੀ ਪਹਿਲਾਂ ਸਮਝਾਇਆ ਵੀ ਸ਼ਹਿਰ ਵਿੱਚ ਪਟਾਕੇ ਨਹੀਂ ਮਾਰਨੇ। ਹੁਣ ਪਟਾਕੇ ਮਾਰੇ ਆ ਨਾ, ਹੁਣ ਪੁੱਤ ਆਹ ਲਓ, ਤੁਹਾਡਾ ਜਿਹੜਾ ਮੋਟਰਸਾਈਕਲ ਅਸੀਂ ਬੰਦ ਕਰ ਦਿੱਤਾ। ਆਹ ਗਿਫਟ ਹੈ ਤੁਹਾਨੂੰ ਪਟਾਕੇ ਮਾਰਨ ਦਾ। ਤੇ ਹੁਣ ਜਿਹੜੇ ਅਗਲੇ ਤੁਹਾਡੇ ਯਾਰ ਦੋਸਤ ਹੋਣਗੇ, ਉਹਨਾਂ ਨੂੰ ਵੀ ਦੱਸ ਦਿਓ ਕਿ Hoshiarpur ਸ਼ਹਿਰ 'ਚ ਪਟਾਕੇ ਮਾਰੋ ਤੇ ਇੰਚਾਰਜ PCR ਤੋਂ ਆਪਣਾ ਗਿਫਟ ਪ੍ਰਾਪਤ ਕਰੋ। ਸਰ, ਆਪ ਜੀ ਦੇ ਮਾਧਿਅਮ ਰਾਹੀਂ ਪਹਿਲਾਂ ਵੀ ਸਾਰੇ ਜਿਹੜੇ ਨੌਜਵਾਨ ਆ, ਇਹਨਾਂ ਨੂੰ ਕਈ ਵਾਰੀ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਜਿਹੜੇ ਮੋਟਰਸਾਈਕਲ ਹੈ, ਇਹਦਾ ਪਟਾਕਾ ਨਾ ਮਾਰਿਆ ਕਰੋ, ਸ਼ਹਿਰ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਪੈਦਾ ਕਰਦਾ। ਇਹ ਕੱਲ ਇੱਕ ਲੜਕਾ ਸੀਗਾ, ਇਹਨੇ ਜਿਹੜੀ ਮੋਨਾ ਚਰਚ ਹੈ Hoshiarpur ਦੀ, ਬੜਾ ਮਸ਼ਹੂਰ ਚਰਚ ਆ ਉਹ, ਉਹਦੇ ਸਾਹਮਣੇ ਆ ਕੇ ਚਾਰ ਪਟਾਕੇ ਮਾਰੇ ਤੇ ਅੱਗੇ ਆਪਾਂ ਨਾਕਾ ਲਾਇਆ ਸੀਗਾ। ਜਦ ਇਹ ਸਾਡੇ ਕੋਲ ਆ ਗਿਆ, ਇਹਨੂੰ ਭੱਜ ਕੇ ਆਪਾਂ ਫੜ ਲਿਆ ਇਹਨੂੰ, ਪੁਲਿਸ ਦੀ ਜਿਹੜੀ ਆ, ਪੁਲਿਸ ਦੀ ਟੀਮ ਹੈ ਉਹਦੀ ਮਦਦ ਦੇ ਨਾਲ। ਉਸ ਤੋਂ ਬਾਅਦ ਇਹਦਾ ਆਪਾਂ ਜਿਹੜਾ ਚਲਾਨ ਕੀਤਾ, ਇਹਨੇ ਬੜੇ ਤਰਲੇ ਮਾਰੇ, "ਸਰ, ਮੈਨੂੰ ਇੱਕ ਮੌਕਾ ਦੇ ਦਿਓ," ਜਦ ਕਿ ਆਪਾਂ ਇਹਨੂੰ ਕੋਈ ਮੌਕਾ ਨਹੀਂ ਦਿੱਤਾ। ਜੋ ਇਹਦਾ ਮੋਟਰ ਵਹੀਕਲ ਐਕਟ ਤਹਿਤ ਚਲਾਨ ਬਣਦਾ ਸੀ, ਉਹ ਅਸੀਂ ਠੋਕ ਕੇ ਕੀਤਾ ਇਹਦਾ। ਬਾਕੀ ਦੇ ਬੱਚੇ ਜਿਹੜੇ ਪੇਰੈਂਟਸ ਆ, ਮੈਂ ਉਹਨਾਂ ਨੂੰ ਹੈਲਮਟ ਬਾਰੇ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਪੁਲਿਸ ਜਿਹੜੀ ਹੈ, Punjab ਪੁਲਿਸ ਆਪ ਜੀ ਦੀ ਦੋਸਤ ਹੈ, ਮਿੱਤਰ ਹੈ, ਤੁਹਾਡੇ ਆਪਣੇ ਚਾਹੁਣ ਵਾਲੇ ਆ, ਉਸੇ ਤਰ੍ਹਾਂ ਹੀ ਹੈਲਮਟ ਹੈ। ਹੈਲਮਟ ਦਾ ਜਿਹੜਾ ਪੂਰਾ ਮਤਲਬ ਕੀ ਹੈ? HELMET। H ਦਾ ਮਤਲਬ ਹੈਗਾ ਹੈੱਡ, ਇਹਦਾ ਮਤਲਬ ਸਿਰ, E ਦਾ ਮਤਲਬ ਈਅਰ, ਕੰਨ, L ਦਾ ਮਤਲਬ ਲਿਪ, ਹੋਠ, M ਦਾ ਮਤਲਬ ਮਾਊਥ, ਮੂੰਹ, E ਦਾ ਮਤਲਬ ਆਈਜ਼, ਅੱਖਾਂ, ਤੇ T ਦਾ ਮਤਲਬ ਟੀਥ। ਇਹ ਜਿਹੜਾ ਹੈਲਮਟ ਹੈ, ਇਹ ਆਪ ਟੁੱਟ ਜਾਂਦਾ, ਪਰ ਸਾਡਾ ਜਿਹੜਾ ਸਰੀਰ, ਚਿਹਰਾ ਪੂਰਾ ਉਹਨੂੰ ਬਚਾਉਂਦਾ ਹੈ। ਇਸ ਤਰ੍ਹਾਂ ਸਾਡਾ ਹੈਲਮਟ ਵੀ ਮਿੱਤਰ ਹੈ। ਮੈਂ ਪੇਰੈਂਟਸ ਨੂੰ ਇਹ ਰਿਕੁਐਸਟ ਕਰੂੰਗਾ ਕਿ ਜਦੋਂ ਤੁਹਾਡੇ ਬੱਚੇ ਜਿਹੜੇ ਆ, ਇਹ ਸੜਕ ਦੇ ਰੋਡ ਦੇ ਉੱਪਰ ਟੂ ਵੀਲਰ ਲੈ ਕੇ ਨਿਕਲਦੇ ਆ, ਹੈਲਮਟ ਪਾ ਕੇ ਨਿਕਲਣ। ਪੀੜ੍ਹੀ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ, ਜਿਹੜੇ ਰੂਲ ਰੈਗੂਲੇਸ਼ਨ ਹੈਗੇ ਆ, ਉਹਨਾਂ ਦੀ ਪੂਰੀ ਜਿਹੜੀ ਹੈਗੀ ਆ ਰਿਸਪੈਕਟ ਕਰੋ।